ਮੈਂ ਤੇਰੇ ਮਗਰ ਆ ਕਿ ਜਾਂ ਲਾਈ ਆ।
ਅਨੀਆ ਓਏ।
ਤੁਹਾਡੇ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਬਮਿਆਲ ਦੇ ਵਿੱਚ, ਕਿਨ ਮੁੱਦਿਆਂ ਨੂੰ ਲੈ ਕੇ ਜਿਹੜੀ ਹੈ ਤੁਸੀਂ ਪ੍ਰੋਟੈਸਟ ਕਰ ਰਹੇ ਹੋ ਕੀ?
ਅਸੀਂ ਬਾਜ਼ਾਰ ਵਾਸੀ ਪਹਿਲੇ ਤੁਹਾਡੇ ਸਾਰਾ ਹੀ ਚੈਨਲਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਅਸੀਂ ਬਮਿਆਲ ਤੋਂ, ਕਠੂਆ ਤੋਂ ਆਉਣ ਜਾਣ ਵਾਲੀਆਂ ਬੱਸਾਂ ਸੰਨ ਉੱਨੀ ਸੌ ਇਕਹੱਤਰ ਤੋਂ Chief Minister to Chief Minister commitment ਹੋਈਆਂ ਸੀ, ਜੋ ਚੱਲ ਰਹੀਆਂ ਸੀ ਬੱਸਾਂ ਸਾਡੀਆਂ ਦੋ ਹਜ਼ਾਰ ਉੱਨੀ ਤੱਕ, ਜੋ ਕਿ ਕਰੋਨਾ ਦੇ ਬਾਅਦ 'ਚ ਇਹ ਬੱਸਾਂ ਬਿਲਕੁਲ ਹੀ ਸਟੇਟ ਗੋ ਆਪਣੇ ਜੇ ਐਂਡ ਕੇ ਸਟੇਟ ਨੇ ਬੰਦ ਕਰਤੀਆਂ ਸੀ। ਅਸੀਂ ਚਾਹੁੰਦੇ ਹਾਂ ਵੀ ਸਾਡਾ ਛੋਟਾ ਮੋਟਾ ਵਪਾਰ ਜੇ ਐਂਡ ਕੇ ਨਾਲ ਚੱਲਦਾ ਹੈ ਅਤੇ ਸਾਡੀਆਂ ਰਿਸ਼ਤੇਦਾਰੀਆਂ, ਆਉਣਾ ਜਾਣਾ ਸਭ ਕੁਝ ਇੱਧਰੋਂ ਦੀ ਹੈ। ਸਾ ਅਸੀਂ ਸਟੇ ਆਪਣੇ ਜੇ ਐਂਡ ਕੇ ਸਟੇਟ ਤੋਂ ਅਤੇ ਪੰਜਾਬ ਸਟੇਟ ਤੋਂ ਮੰਗ ਕਰਦੇ ਹਾਂ ਵੀ ਸਾਨੂੰ ਇਹ ਬੱਸਾਂ ਲਾਈਆਂ ਜਾਣ ਅਤੇ ਲੋਕਾਂ ਨੂੰ ਸਹੂਲਤ ਮਿਲ ਜਾਏ। ਇਹ ਇਲਾਕਾ ਬਹੁਤ ਹੀ ਪਿਛੜਾ ਇਲਾਕਾ ਹੈ। ਇੱਕ ਤਾਂ ਸਰਕਾਰਾਂ ਨੇ ਇਹਨੂੰ ਪਿੱਛੇ ਕੀਤਾ ਹੈ, ਦੂਜਾ ਅਸੀਂ ਲੋਕ ਬਹੁਤ ਪਿੱਛੇ ਬੈਠੇ ਹਾਂ। ਇਹ ਬੈਕਵਰਡ ਆਖਿਆ ਜਾਂਦਾ ਹਰ ਜਗ੍ਹਾ, ਜਿੱਥੇ ਕੋਈ ਜਾਂਦਾ, "ਕਿੱਥੋਂ ਆਏ ਜੀ ਤੁਸੀਂ?" "ਪਠਾਨਕੋਟ ਡਿਸਟ੍ਰਿਕਟ ਤੋਂ ਆ।" "ਤੁਸੀਂ ਬੈਕਵਰਡ ਏਰੀਏ ਤੋਂ ਆ।"
ਤੁਹਾਡੇ ਵੱਲੋਂ ਕਿਸੇ ਮਹਿਕਮੇ ਦੇ ਨਾਲ ਕੋਈ ਅਟੈਚਮੈਂਟ ਕੀਤੀ ਗਈ ਹੈ ਪਹਿਲੇ ਵੀ ਕੋਈ ਇਸ ਬਾ- ਬਾਰੇ ਮੁੱਦੇ ਨੂੰ?
ਅਸੀਂ ਪੰਜਾਬ ਦੇ ਟਰਾਂਸਪੋਰਟ ਮੰਤਰੀ ਨੂੰ ਚਿੱਠੀਆਂ ਲਿਖੀਆਂ ਸੀਗੀਆਂ, ਮਗਰ ਉਹਨਾਂ ਦਾ ਕੋਈ ਜਵਾਬ ਨਹੀਂ ਮਿਲਿਆ।
ਤੁਹਾਡੇ ਕੋਲ ਇਹਦੇ ਕੋਈ ਕੋਈ ਹੈਗਾ?
ਹਾਂ, ਸਾਡੇ ਕੋਲ ਇੱਕ ਪ੍ਰੂਫ ਹੈਗਾ ਜੀ। ਭੇਜਿਆ ਸੀ, ਕਿੰਨਾ ਲੈਟਰ ਭੇਜੇ ਸੀਗੇ, ਉਹਨਾਂ ਦੀਆਂ ਰਸੀਦਾਂ ਹੈਗੀਆਂ ਜੋ ਪੋਸਟ ਆਫਿਸ ਦੇ ਵਿੱਚੋਂ ਮਿਲੀਆਂ ਸਾਨੂੰ।